ਨਾਨਕ ਬੋਲੇ ਚੌਥੀ ਲਾਵੈ ਹਰ ਪਾਇਆ ਪ੍ਰਭ ਅਬਿਨਾਸੀ।
ਜਨ ਨਾਨਕ ਬੋਲੇ ਚੌਥੀ ਲਾਵੈ ਹਰ ਪਾਇਆ ਪ੍ਰਭ ਅਬਿਨਾਸੀ। ਹਰ ਚੌਥੜੀ ਲਾ। ਕਹਿਣ ਲੱਗੇ, ਬੇਟਾ, ਜਦੋਂ ਤੈਨੂੰ ਕੋਈ ਕੰਮ ਆਖਿਆ ਜਾਵੇ, ਬੀਬੀਆਂ ਬੱਚੀਆਂ ਖਿਆਲ ਦੇਣ ਇੱਧਰ, ਜਦੋਂ ਤੈਨੂੰ ਕੋਈ ਕੰਮ ਆਖਿਆ ਜਾਵੇ, ਨੰਨਾ ਨਹੀਂ ਵਰਤਣਾ, ਭੱਬਾ ਵਰਤਣਾ, ਕਹਿਣਾ ਭੱਬਾ ਭਲਾ ਜੀ, ਚੰਗਾ ਜੀ, ਮੈਂ ਕਰਦੀ ਆ। ਤੇ ਜਿਹਨੇ ਕੁਝ ਕਰਨਾ ਉਹਦੇ ਕੋਲ ਗਲਤੀ ਹੋਣੀ ਹੈ, ਦੂਜਾ ਭੱਬਾ, ਕਿਉਂਕਿ ਕਿਸੇ ਨੇ ਲਿਖਿਆ, जो कभी ना भूले उसे भगवान कहते हैं, जो भूल को ना माने उसे हैवान कहते। ਹੈਵਾਨ ਪਸ਼ੂ ਨੂੰ ਕਹਿੰਦੇ ਨੇ। जो भूल को समझ कर करे उसे शैतान कहते हैं। ਭਗਵਾਨ ਆਪਾਂ ਬਣ ਨਹੀਂ ਸਕਦੇ ਤੇ ਸ਼ੈਤਾਨ ਤੇ ਹੈਵਾਨ ਬਣਨਾ ਨਹੀਂ, ਇਨਸਾਨ ਬਣਨਾ ਹੈ। ਜੇ ਕਿਤੇ ਕੋਈ ਗਲਤੀ ਹੋ ਜਾਵੇ ਨਾ, ਜਿਹਨੇ ਕੁਝ ਕਰਨਾ ਉਹਦੇ ਕੋਲ ਗਲਤੀ ਜ਼ਰੂਰ ਹੋਵੇਗੀ। ਜੇ ਗਲਤੀ ਹੋ ਜਾਵੇ ਤੇ ਦੂਜਾ ਭੱਬਾ ਵਰਤਣਾ, ਭੱਬਾ ਭੁੱਲੀ ਜੀ। ਤੀਜਾ ਭੱਬਾ, ਕਿਤੇ ਕੋਈ ਦੁੱਖ ਸੁੱਖ ਵਿਆਪ ਜਾਵੇ, ਤੀਜਾ ਭੱਬਾ ਵਰਤਣਾ ਨਾ, ਭੱਬਾ ਭਾਣਾ ਮੰਨਣਾ। ਤੇ ਬੱਚਿਆਂ ਨੂੰ ਫੇਰ ਨੌਜਵਾਨਾਂ ਨੂੰ ਇੱਕ ਸਿੱਖਿਆ, ਜਿਹੜੇ ਮੱਥੇ ਤੇ ਸਿਹਰੇ ਬੰਨ੍ਹੇ ਨੇ ਨਾ, ਐਵੇਂ ਟੌਰ ਨਾ ਸਮਝਿਓ, ਇਹ ਬੜੀ ਵੱਡੀ ਜ਼ਿੰਮੇਵਾਰੀ ਹੈ। ਇਹ ਫਾਰਸੀ ਦਾ ਲਫ਼ਜ਼ ਹੈ, ਖਿਆਲ ਦੇਣਾ ਬੱਚਿਓ, ਫਾਰਸੀ ਦਾ ਲਫ਼ਜ਼ ਹੈ। ਫਾਰਸੀ ਵਿੱਚ ਸੇ ਕਹਿੰਦੇ ਤਿੰਨ ਨੂੰ ਤੇ ਰਾਹ ਕਹਿੰਦੇ ਰਸਤੇ ਨੂੰ। ਇੱਕ ਦੋਨਾਂ ਦੇ ਮਾਤਾ ਪਿਤਾ ਦੇ ਦੋ ਰਸਤੇ, ਇੱਕ ਲੜਕੀ ਤੇ ਲੜਕੇ ਦੇ। ਤੇ ਅੱਜ ਤੋਂ ਤੀਜਾ ਰਾਹ, ਸੇ ਰਾਹ, ਤੀਜਾ ਰਾਹ ਸ਼ੁਰੂ ਹੋਇਆ, ਉਹਦੀ ਪੰਡ ਤੇਰੇ ਸਿਰ ਤੇ ਰੱਖੀ ਹੈ, ਸਿਹਰਾ ਨਾ ਸਮਝੀਂ ਕੋਈ ਸੌਖਾ।
ਤਿੰਨਾਂ ਪਿਆਰਿਆਂ ਸਚਿਆਰਿਆਂ ਸਮੂਹ ਸ਼ਹੀਦਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਸ੍ਰੀ।
ਪਰਮੇਸ਼ਰ ਹੀ ਕਰ ਸਕਦੇ ਆ ਇਹਨਾਂ ਕਾਰਜਾਂ ਨੂੰ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਲੇਕਿਨ ਉਹ ਹਮੇਸ਼ਾ ਸਤਿਗੁਰੂ ਜੀ ਕਾਰਜ ਆਪ ਕਰਦੇ ਆ, ਲੇਕਿਨ ਵਡਿਆਈ ਹੈ ਜਿਹੜੀ ਆਪਣੇ ਸੇਵਕਾਂ ਨੂੰ ਦਿੰਦੇ ਆ। ਇਹ ਅੱਜ ਦਾ ਬਹੁਤ ਵੱਡਾ ਜਿਹੜਾ ਸਮਾਗਮ ਹੈ 11 ਬੱਚਿਆਂ ਦੇ ਆਨੰਦ ਕਾਰਜ ਦਾ, ਪਿੰਗਲਾ ਆਸ਼ਰਮ ਦੇ ਸਮੁੱਚੇ ਪਰਿਵਾਰ ਔਰ ਪਿੰਗਲਾ ਆਸ਼ਰਮ ਦੇ ਮੁਖੀ ਸ਼੍ਰੀਮਾਨ ਸੰਤ ਬਾਬਾ ਬਲਬੀਰ ਸਿੰਘ ਜੀ ਦੀ ਝੋਲੀ ਵਿੱਚ ਪਾਇਆ।
ਬਾਬਾ ਬਲਬੀਰ ਸਿੰਘ, ਆਲ ਇੰਡੀਆ ਪਿੰਗਲਾ ਆਸ਼ਰਮ, ਸਨੌਰ ਰੋਡ ਪਟਿਆਲਾ ਤੋਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਭਾਈ, ਇੱਥੇ ਅਸੀਂ ਸਾਲ ਵਿੱਚ ਦੋ ਵਾਰ ਸ਼ਾਦੀਆਂ ਕਰਦੇ ਹਾਂ, ਇੱਕ 18 ਅਕਤੂਬਰ ਨੂੰ, ਇੱਕ ਮਈ ਦੇ ਲਾਸਟ ਐਤਵਾਰ ਨੂੰ। ਪਰ ਅਸੀਂ ਕਹਿੰਦੇ ਹਾਂ ਦੂਸਰਿਆਂ ਨੂੰ ਵੀ, ਜਿਹੜੇ ਨੇ ਸ਼ਾਦੀਆਂ ਕਰਕੇ ਬਾਅਦ 'ਚ ਉਹਨਾਂ ਨੂੰ ਛੱਡ ਦਿੰਦੇ ਨੇ, ਉਹਨਾਂ ਨੂੰ ਅਪੀਲ ਆ ਭਾਈ ਇਸ ਤਰ੍ਹਾਂ ਨਾ ਕਰਿਆ ਕਰੋ, ਇਸ ਨਾਲ ਆਪਣਾ ਪਰਿਵਾਰ ਵੀ ਖਰਾਬ ਹੈ, ਦੋ ਪਰਿਵਾਰ ਖਰਾਬ ਹੁੰਦੇ ਨੇ। ਅਤੇ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਸੰਗਤਾਂ ਨੂੰ, ਭਾਈ ਆਪਣੇ ਕਾਰਜ ਜਿਹੜਾ ਕਰਨਾ ਪਹਿਲਾਂ ਹੀ ਸੋਚ ਸਮਝ ਕੇ ਕਰਨ ਅਤੇ ਸਹੀ ਢੰਗ ਨਾਲ ਹੋਵੇ, ਤਾਂ ਜੋ ਫਿਰ ਅਗਾਂਹ ਛੱਡਣ ਛਡਾਉਣ ਦਾ ਕੋਈ ਫਿਰ ਦਾਸ ਦਾ ਭੱਜੇ ਫਿਰਦੇ ਹੋ, ਉਹ ਨਾ ਹੋਵੇ। ਅਤੇ ਇੱਥੇ ਦਾਸ ਜਿੱਥੇ ਨਾਲ ਇੱਕ ਪਿੰਗਲਾ 250, 300, 300 ਦੇ ਕਰੀਬ ਨੇ ਜਿਹੜੇ ਮਰੀਜ਼, ਉਹਨਾਂ ਦੀ ਸੇਵਾ ਸੰਭਾਲ ਵੀ ਕਰ ਰਹੇ ਹਾਂ ਅਤੇ ਇਹ ਵੀ ਕਾਰਜ ਨਾਲ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।